ਮੈਂ ਫਿਰ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ, ਫਿਰ ਆਈ ਤੂੰ ਜਲੰਧਰ, ਆਈ ਤੂੰ ਆਦਮਪੁਰ, ਔਰ ਪਰਸੋਂ ਇੱਥੇ ਆਏ, ਸਿਰਫ 300 ਮੀਟਰ ਦਾ ਰੋਡ ਸ਼ੋਅ ਰੱਖਿਆ, 50 ਮੀਟਰ ਤੋਂ ਅੱਗੇ ਨਹੀਂ ਵਧਣ ਦਿੱਤਾ। ਸਵੇਰ ਦੀ ਪੁਲਿਸ ਨਾਲ ਲੱਗੀ ਰਹੀ। ਮੈਂ ਪਚਾਕੀ ਦੇਖ ਕੇ ਕਿਸੇ ਗੱਡੀ ਦੇ ਵਿੱਚ ਬੈਠ ਕੇ, ਅੱਗੇ ਮੋਟਰਸਾਈਕਲ ਤੇ ਬੈਠ ਕੇ, ਸਿਰ ਤੇ ਸਾਫਾ ਬੰਨ੍ਹ ਕੇ ਪੁਲਿਸ ਦੀਆਂ ਬੰਦਸ਼ਾਂ ਤੋੜਦਾ ਪੁਲਿਸ ਦੇ ਕੋਲੋਂ ਦੀ ਮੁੱਖ ਮੰਤਰੀ ਦੇ ਸਾਹਮਣੇ ਜਾ ਲਟਿਆ ਔਰ ਲੋਕਾਂ ਨੇ ਮੇਰੇ ਨਾਲ ਇਕੱਠਿਆਂ ਹੋ ਕੇ ਭਗਵੰਤ ਮਾਨ ਦਾ ਵਿਰੋਧ ਕੀਤਾ ਔਰ 50 ਮੀਟਰ ਤੱਕ ਵੀ ਉਹਨੂੰ ਜਿਹੜਾ ਉਹ ਰੋਡ ਸ਼ੋਅ ਨਹੀਂ ਕਰਨ ਦਿੱਤਾ, ਬਿਰੰਗ ਆਦਮਪੁਰ ਦੇ ਵਿੱਚੋਂ ਮੋੜਿਆ।
ਮੁੱਖ ਮੰਤਰੀ ਸਾਹਿਬ ਦਾ ਇੰਨਾ ਵਿਰੋਧ ਕਰਦੇ ਹੋ, ਉਹਨਾਂ ਕੋਲੇ ਵਿਜੀਲੈਂਸ ਆ।
ਨਹੀਂ, ਵਿਜੀਲੈਂਸ ਹੋਵੇ, ਮੈਂ ਤਾਂ ਮਲੰਗ ਬੰਦਾ ਆ, ਕੋਲ ਨਾ ਕੋਈ ਘਰ, ਨਾ ਕੋਈ ਪੈਸੇ, ਨਾ ਕੋਈ ਜ਼ਮੀਨ, ਨਾ ਕੋਈ ਜਾਇਦਾਦ, ਤੇ ਫਿਰ ਮੈਂ ਡਰਦਾ ਕਾਹਦੇ ਆ ਮੁੱਖ ਮੰਤਰੀ ਦੇ ਕੋਲੋਂ? ਮੁੱਖ ਮੰਤਰੀ ਦੇ ਗਿੱਟਿਆਂ 'ਚ ਦਮ ਹੈ ਤਾਂ ਫਿਰ ਕਰ ਲਵੇ ਜੋ ਕਰਨਾ। ਭਗਵੰਤ ਮਾਨ ਤੋਂ ਮੈਂ ਡਰਦਾ ਡਰਦਾ ਨਹੀਂ, ਟੱਕਰੂੰਗਾ। ਜੂਨ 'ਚ ਸੈਸ਼ਨ ਸ਼ੁਰੂ ਹੋਣਾ, ਫਿਰ ਕਰਾਂਗਾ ਵਿਰੋਧ ਉਹਦਾ, ਫਿਰ ਪੁੱਛੂੰਗਾ। ਮੈਂ ਤਾਂ ਪਾਰਲੀਮੈਂਟ ਵੀ ਜਲੰਧਰ ਦੀ ਮੰਗਦਾ ਸੀ ਵੀ ਮੈਨੂੰ ਦਿਓ ਇਹਨੂੰ, ਮੈਂ ਬੰਦੇ ਦਾ ਪੁੱਤ ਕਰੀ ਚੰਗੀ ਤਰ੍ਹਾਂ ਜਿਹੜਾ ਉਹ ਬਣਾਵਾਂ। ਸਾਨੂੰ ਕਹਿੰਦਾ ਨਾ ਮੈਂ ਕੱਲੇ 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 ਫੜ ਕੇ ਅੰਦਰ ਦੇਣੇ ਆ, ਸਾਰੇ ਬੈਠੇ ਚੋਰ ਆ। ਸਭ ਤੋਂ ਵੱਡਾ ਠੱਗ ਤੇ ਚੋਰ ਪੰਜਾਬ 'ਚ ਇਹ ਨਿਕਲਿਆ।
ਫਾਇਦਾ ਇਹਦਾ ਤੁਹਾਨੂੰ ਤਾਂ ਹੋਣਾ ਨਹੀਂ, ਫਾਇਦਾ ਤਾਂ ਹੋਣਾ ਚੀਮਾ ਸਾਹਿਬ ਨੂੰ ਹੋਣਾ, ਹਰਪਾਲ ਚੀਮਾ ਨੂੰ। ਉਹ ਬੋਲਦੇ ਨਹੀਂ, ਤੁਸੀਂ ਉਹਨਾਂ ਦੀ ਲੜਾਈ ਲੜੀ ਜਾਂਦੇ ਹੋ, ਇਹ ਕਿਹੋ ਜਿਹੀ ਲੜਾਈ?
ਇਹਨਾਂ ਦੀ ਜੇ ਜ਼ਮੀਰ ਹੀ ਮਰ ਗਈ, ਉਹ ਉੱਥੇ ਤੱਕ ਹੀ ਸੀਮਤ ਹੋ ਕੇ ਰਹਿ ਜਾਣ, ਫਿਰ ਸਾਡੇ ਗਰੀਬਾਂ ਦੀ ਲੜਾਈ ਕੌਣ ਲੜੇਗਾ? ਨਹੀਂ, ਉਹ ਵੀ ਬੈਠੇ ਹੁੰਦੇ ਉੱਥੇ ਨੇ ਤੇ ਉਹ ਤਾਂ ਖੁਦ ਕਹਿੰਦੇ ਨੇ ਕਿ ਕੋਈ ਨਹੀਂ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਉਹਨਾਂ ਨੂੰ ਸੰਗ ਹੋਣੀ ਚਾਹੀਦੀ ਹੈ। ਕਾਂਗਰਸ ਦਾ ਨਹੀਂ ਬਣਨਾ, ਤੁਹਾਡਾ ਬਣਨਾ। ਚੋਣਾਂ ਤੋਂ ਬਾਅਦ ਇਹ ਮੁੱਖ ਮੰਤਰੀ ਰਹਿਣਾ ਨਹੀਂ। ਇਹ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰਦਾ, ਲੋਕਾਂ ਤੇ ਪਰਚੇ ਦਰਜ ਕਰਾਉਂਦਾ, ਤੇ ਇਹਦੀ ਮੁਲਾਕਾਤ ਕਰਨ ਵਾਸਤੇ ਵੀ ਕਿਸੇ ਨੇ ਨਹੀਂ ਜਾਣਾ। ਸਾਡੇ ਮਗਰ ਤਾਂ ਬਥੇਰੇ ਆ ਜਾਂਦੇ। ਇੱਥੇ ਬਾਬਰ ਨਾ ਰਹੇ, ਜਾਬਰ ਨਾ ਰਹੇ, ਔਰੰਗਜ਼ੇਬ ਵਰਗੇ ਨਾ ਰਹੇ, ਬੜਬੜੇ ਨਾ ਰਹੇ, ਤੇ ਭਗਵੰਤ ਮਾਨ ਨਾ ਰਹਿਣਾ ਤੈਂ ਵੀ ਨਹੀਂ। ਮਾਨ ਨੂੰ ਤਾਂ ਪਤਾ ਲੱਗ ਚੁੱਕਾ ਕਿ ਮੈਨੂੰ ਤਾਂ ਮੁੱਖ ਮੰਤਰੀ ਤੋਂ ਲਾਹੁਣ ਤੋਂ ਫਿਰਦੇ। ਉਹ ਤਾਂ ਆਪਣੀ ਮੁੱਖ ਮੰਤਰੀ ਸ਼ਬਦ ਬਚਾਉਣ ਲਈ ਸਰਕਾਰ ਦੇ ਪੈਸੇ ਦੇ ਨਾਲ ਲੜਾਈ ਲੜ ਰਿਹਾ ਆ। ਕਹਿੰਦੇ ਜੀ ਮੈਨੂੰ 13 ਹੱਥ ਚਾਹੀਦੇ ਨੇ, ਤੇ ਜਿਹੜੇ 7 ਰਾਜ ਸਭਾ ਦੇ ਮੈਂਬਰ ਭੇਜੇ ਪਾਰਲੀਮੈਂਟ ਚੋਂ ਗੁੰਗੇ ਨੇ, ਉਹ ਕਿਉਂ ਨਹੀਂ ਬੋਲਦੇ ਬਈ? ਉਹ ਦੇਸ਼ ਦੀ ਪਾਰਲੀਮੈਂਟ 'ਚ ਤੇਰੇ ਹੱਥ ਨਹੀਂ ਸੀ? ਆ ਰਿੰਕੂ ਨੂੰ ਤੂੰ ਜਿਤਾ ਕੇ ਇੱਕ ਹੱਥ ਲੈ ਕੇ ਗਿਆ ਸੀ ਉੱਥੇ, ਇੱਕ ਸਵਾਲ ਇੱਕ ਸ਼ਬਦ ਉਹਦੇ ਮੂੰਹ 'ਚੋਂ, ਮੇਰੇ ਖਿਆਲ ਦੇ ਅੰਦਰ 2 ਸੈਸ਼ਨ ਉਹਨੇ ਅਟੈਂਡ ਕੀਤੇ, ਉਹ ਉਹਦੇ ਮੂੰਹ ਦੇ ਵਿੱਚੋਂ ਨਿਕਲਿਆ ਨਹੀਂ ਰਹੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਪੰਜਾਬ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ, ਇੱਕ ਬਾਹਲੀ ਜੇ ਦੇਸੀ ਭਾਸ਼ਾ 'ਚ ਗੱਲ ਕਰਾਂ ਤਾਂ ਮੈਚ ਪਏ ਵੇ ਆ ਭਾਈ ਹਰ ਸੀਟ ਦੇ ਉੱਤੇ, ਕਿਤੇ ਕੋਈ ਤਕੜਾ ਕਿਤੇ ਕੋਈ ਤਕੜਾ ਲੱਗਦਾ। ਪਰ ਇੱਕ ਜਲੰਧਰ ਦੇ ਵਿੱਚ ਆਦਮਪੁਰ ਦੇ MLA ਸਾਹਿਬ ਨੇ ਵੱਖਰਾ ਹੀ ਮੈਚ ਪਾ ਰੱਖਿਆ ਮੁੱਖ ਮੰਤਰੀ ਸਾਹਿਬ ਦੇ ਨਾਲ।
MLA ਸਾਹਿਬ, ਤੁਹਾਡਾ ਮੈਚ ਕੀ ਹੈ ਵੈਸੇ?
ਨਹੀਂ ਦੇਖੋ, ਮੇਰਾ ਮੈਚ ਤਾਂ ਇਹ ਹੈ ਕਿ ਜਿਹੜਾ ਮੁੱਖ ਮੰਤਰੀ ਇੱਕ ਝੂਠਾ ਮੁੱਖ ਮੰਤਰੀ ਸਾਬਤ ਹੋਇਆ ਹੋਵੇ ਔਰ ਅਨਪਾਰਲੀਮੈਂਟੇਰੀਅਨ ਭਾਸ਼ਾ ਬਦਲੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬੋਲੇ, ਤਾਂ ਫਿਰ ਇਹ ਸ਼ੋਭਾ ਨਹੀਂ ਦਿੰਦਾ ਹੈ। ਉਹਨੂੰ ਸਭ ਤੋਂ ਪਹਿਲਾਂ ਤਾਂ ਸਬਕ ਸਿਖਾਉਣਾ ਜਿਹੜਾ ਉਹ ਜ਼ਰੂਰੀ ਆ ਕਿ ਤੂੰ ਮੁੱਖ ਮੰਤਰੀ ਦੀ ਮਰਿਆਦਾ ਦੇ ਅੰਦਰ ਰਹਿ। ਤੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕਹਿ ਰਿਹਾ ਕਿ ਤੁਹਾਨੂੰ ਮੈਂ ਬੰਦੇ ਦੇ ਪੁੱਤ ਬਣਾਉਣਾ ਹੈ। ਇਹ ਜਿਹੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਵਾਸਤੇ ਸ਼ੋਭਦੀਆਂ ਨਹੀਂ ਹੈ। ਔਰ ਪਿਛਲੇ ਦਿਨਾਂ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਨੂੰ ਬਣਾਉਣ ਲੈ ਕੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਪ੍ਰੋਟੈਸਟ ਕੀਤਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਦਲਿਤ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਲੇਕਿਨ ਕਾਂਗਰਸ ਨੇ ਮੁੱਖ ਮੰਤਰੀ ਦਲਿਤ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਸੀ। ਤੇ ਜਦੋਂ ਮੈਂ ਬਾਰ-ਬਾਰ ਜ਼ੋਰ ਦੇ ਕੇ ਨਾਅਰੇ ਲਾ ਰਿਹਾ ਸੀ ਤਾਂ ਮੈਨੂੰ ਕਹਿੰਦਾ ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੂੰ ਇਹ ਪਾਗਲ ਹੋ ਗਿਆ, ਇਹਨੂੰ ਜੁੱਤੀ ਸੰਘਾਓ। ਤੇ ਫਿਰ ਅਜਿਹੀਆਂ ਗੱਲਾਂ ਮੁੱਖ ਮੰਤਰੀ ਲਈ ਪੰਜਾਬ ਦੀ ਵਿਧਾਨ ਸਭਾ 'ਚ ਚੰਗੀਆਂ ਨਹੀਂ ਲੱਗਦੀਆਂ। ਮੇਰੀਆਂ ਅੱਖਾਂ ਭਰ ਆਈਆਂ ਸੀ ਕਿ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਗਰੀਬੀ 'ਚੋਂ ਉੱਠ ਕੇ, ਜਿਹਦੇ ਕੋਲ 5000 ਰੁਪਈਆ ਵੀ ਸਿਕਿਉਰਿਟੀ ਜਮ੍ਹਾਂ ਕਰਾਉਣ ਵਾਸਤੇ ਨਹੀਂ ਸੀ, ਲੋਕਾਂ ਨੇ ਖਰਚ ਕਰਕੇ ਜਿੱਥੇ 20 ਸਾਲ ਅਕਾਲੀ ਦਲ ਦਾ ਗੜ੍ਹ ਰਿਹਾ, ਕਾਂਗਰਸ ਜਿੱਤ ਨਹੀਂ, ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ। ਤੇ ਮੈਂ ਫਿਰ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ, ਫਿਰ ਆਈਂ ਤੂੰ ਜਲੰਧਰ, ਆਈਂ ਤੂੰ ਆਦਮਪੁਰ, ਤੇਰਾ ਮੈਂ ਕਿਸੇ ਗੰਦੀ ਭਾਸ਼ਾ ਜਾਂ ਹੋਰ ਦੇ ਨਾਲ ਕੋਈ ਅਜਿਹਾ ਨਹੀਂ ਬੋਲਾਂਗਾ, ਸਨਮਾਨ ਦੇ ਨਾਲ ਜੋ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਵਿਰੋਧ ਹੁੰਦਾ ਉਹ ਤੇਰਾ ਕਰਕੇ ਦਿਖਾਵਾਂਗਾ। ਔਰ ਪਰਸੋਂ ਇੱਥੇ ਆਏ, ਸਿਰਫ 300 ਮੀਟਰ ਦਾ ਰੋਡ ਸ਼ੋਅ ਰੱਖਿਆ, 50 ਮੀਟਰ ਤੋਂ ਅੱਗੇ ਨਹੀਂ ਵਧਣ ਦਿੱਤਾ। ਸਵੇਰ ਦੀ ਪੁਲਿਸ ਨਾਲ ਲੱਗੀ ਰਹੀ। ਸਰਦਾਰ ਚਰਨਜੀਤ ਸਿੰਘ ਚੰਨੀ ਦੇ ਪ੍ਰੋਗਰਾਮ ਸੀ, ਮੈਂ ਪਚਾਕੀ ਦੇਖ ਕੇ ਕਿਸੇ ਗੱਡੀ ਦੇ ਵਿੱਚ ਬੈਠ ਕੇ, ਅੱਗੇ ਮੋਟਰਸਾਈਕਲ ਤੇ ਬੈਠ ਕੇ, ਸਿਰ ਤੇ ਸਾਫਾ ਬੰਨ੍ਹ ਕੇ ਪੁਲਿਸ ਦੀਆਂ ਬੰਦਸ਼ਾਂ ਤੋੜਦਾ ਪੁਲਿਸ ਦੇ ਕੋਲੋਂ ਦੀ ਮੁੱਖ ਮੰਤਰੀ ਦੇ ਸਾਹਮਣੇ ਜਾ ਲਿਟਿਆ ਔਰ ਲੋਕਾਂ ਨੇ ਮੇਰੇ ਨਾਲ ਇਕੱਠਿਆਂ ਹੋ ਕੇ ਭਗਵੰਤ ਮਾਨ ਦਾ ਵਿਰੋਧ ਕੀਤਾ ਔਰ 50 ਮੀਟਰ ਤੱਕ ਵੀ ਉਹਨੂੰ ਜਿਹੜਾ ਉਹ ਰੋਡ ਸ਼ੋਅ ਨਹੀਂ ਕਰਨ ਦਿੱਤਾ, ਬਿਰੰਗ ਆਦਮਪੁਰ ਦੇ ਵਿੱਚੋਂ ਮੋੜਿਆ। ਮੈਚ ਇਹ ਹੈ ਕਿ ਸਨਮਾਨ ਦੀ ਲੜਾਈ ਜਿਹੜੀ ਹੈ ਉਹ ਅਸੀਂ ਜਲੰਧਰ ਦੇ ਅੰਦਰ ਲੜ ਰਹੇ ਹਾਂ। ਦਲਿਤਾਂ, ਪਛੜਿਆਂ ਤੇ ਕਿਸਾਨਾਂ ਦੇ ਲਈ ਜਿਹੜੀ ਲੋਕ ਹਿੱਤਾਂ ਦੀ ਲੜਾਈ ਹਮੇਸ਼ਾ ਅਸੀਂ ਲੜੀ ਹੈ, ਉਹਨੂੰ ਜਲੰਧਰ ਦੇ ਅੰਦਰ ਲੋਕ ਮੁੱਦੇ ਬਣਾ ਕੇ ਉਹ ਅਸੀਂ ਜਲੰਧਰ ਦੇ ਅੰਦਰ ਲੜ ਰਹੇ ਹਾਂ ਔਰ ਮੁੱਖ ਮੰਤਰੀ ਨਾਲ ਸਿੱਧੇ ਤੌਰ ਤੇ ਲੜਾਈ ਹੈ ਇਹ, ਔਰ ਮੁੱਖ ਮੰਤਰੀ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਔਰ ਚੋਣਾਂ ਤੋਂ ਬਾਅਦ ਇਹ ਮੁੱਖ ਮੰਤਰੀ ਰਹਿਣਾ ਨਹੀਂ, ਇਹ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰਦਾ, ਲੋਕਾਂ ਤੇ ਪਰਚੇ ਦਰਜ ਕਰਾਉਂਦਾ ਤੇ ਇਹਦੀ ਮੁਲਾਕਾਤ ਕਰਨ ਵਾਸਤੇ ਵੀ ਕਿਸੇ ਨੇ ਨਹੀਂ ਜਾਣਾ। ਸਾਡੇ ਮਗਰ ਤਾਂ ਬਥੇਰੇ ਆ ਜਾਂਦੇ ਆ।
ਚਲੋ ਇਹ ਤਾਂ ਤੁਸੀਂ ਕਹਿਤਾ ਵੀ ਇਹ ਮੁੱਦਾ ਹੈ, ਫਾਇਦਾ ਇਹਦਾ ਤੁਹਾਨੂੰ ਤਾਂ ਹੋਣਾ ਨਹੀਂ, ਫਾਇਦਾ ਤਾਂ ਹੋਣਾ ਚੀਮਾ ਸਾਹਿਬ ਨੂੰ ਹੋਣਾ, ਹਰਪਾਲ ਚੀਮਾ ਨੂੰ। ਉਹ ਬੋਲਦੇ ਨਹੀਂ, ਤੁਸੀਂ ਉਹਨਾਂ ਦੀ ਲੜਾਈ ਲੜੀ ਜਾਂਦੇ ਹੋ, ਇਹ ਕਿਹੋ ਜਿਹੀ ਲੜਾਈ ਹੋਈ?
ਦੇਖੋ, ਜਿਨ੍ਹਾਂ ਦੀ ਜ਼ਮੀਰ ਮਰ ਜਾਏ, ਜਿਨ੍ਹਾਂ ਦੀ ਜੇ ਜ਼ਮੀਰ ਹੀ ਮਰ ਗਈ, ਉਹ ਉੱਥੇ ਤੱਕ ਹੀ ਸੀਮਿਤ ਹੋ ਕੇ ਰਹਿ ਜਾਣ, ਫਿਰ ਸਾਡੇ ਗਰੀਬਾਂ ਦੀ ਲੜਾਈ ਕੌਣ ਲੜੇਗਾ? ਮੇਰੇ ਖਿਆਲ ਦੇ ਅੰਦਰ ਪੰਜਾਬ ਦੀ ਵਿਧਾਨ ਸਭਾ ਦਾ ਰਿਕਾਰਡ ਹੈ ਕਿ ਮੈਂ ਹਮੇਸ਼ਾ ਦਲਿਤ ਲੋਕਾਂ ਦੀ ਲੜਾਈ ਪੰਜਾਬ ਦੀ ਵਿਧਾਨ ਸਭਾ 'ਚ ਲੜਦਾ, ਚਾਹੇ ਕਰਜ਼ਿਆਂ ਦੀਆਂ ਗੱਲ ਕਰਦਾ, ਸ਼ਗਨ ਸਕੀਮਾਂ ਦੀ ਗੱਲ ਕਰਦਾ, ਪੈਨਸ਼ਨਾਂ ਦੀ ਗੱਲ ਕਰਦਾ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰਦਾ, ਐਸਸੀ ਕਮਿਸ਼ਨ ਨੂੰ ਤੋੜ ਦਿੱਤਾ ਉਹਦੀ ਗੱਲ ਕਰਦਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਤੇ ਬੱਚਿਆਂ ਦੀ ਵਿੱਦਿਆ ਦੀ ਪੜ੍ਹਾਈ ਦੇ ਲਈ 16,000 ਕਰੋੜ ਰੁਪਏ ਦੀ ਲੜਾਈ ਲੜਦਾ ਉਹਨਾਂ ਲੋਕਾਂ ਦੀ। ਉਹ ਵੀ ਬੈਠੇ ਹੁੰਦੇ ਉੱਥੇ ਨੇ ਤੇ ਉਹ ਤਾਂ ਖੁਦ ਕਹਿੰਦੇ ਨੇ ਕਿ ਕੋਈ ਨਹੀਂ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਵੀ ਉਹਨਾਂ ਨੂੰ ਸੰਗ ਹੋਣੀ ਚਾਹੀਦੀ ਹੈ। ਕਾਂਗਰਸ ਦਾ ਨਹੀਂ ਬਣਨਾ, ਤੁਹਾਡਾ ਬਣਨਾ। ਅੱਗੇ ਵਧਣ ਦੇ ਲਈ ਲੜਾਈ ਲੜੋ। ਇਹ ਗੁਲਾਮੀ ਤੇ ਲਾਚਾਰੀ ਜਿਹੜੀ ਅਸੀਂ ਬਹੁਤ ਲੰਬਾ ਸਮਾਂ ਭੋਗ ਲਈ ਹੈ ਸਮਾਜ ਨੇ, ਅੱਜ ਦੁੱਖਾਂ ਤਕਲੀਫਾਂ ਦੇ ਨਾਲ ਅਸੀਂ ਪੜ੍ਹ ਲਿਖ ਕੇ ਅੱਗੇ ਵੱਧ ਕੇ ਇੱਥੇ ਤੱਕ ਆਏ ਹਾਂ, ਤਾਂ ਸਾਨੂੰ ਇਹ ਲੜਾਈ, ਇਹ ਇਨਸਾਨੀਅਤ ਕਦਰਾਂ ਕੀਮਤਾਂ ਦੀ ਲੜਾਈ ਲੜ ਕੇ ਜਿਹੜਾ ਆ ਉਹ ਸਮਾਜ ਨੂੰ ਉੱਤੇ ਚੁੱਕਣਾ ਪਏਗਾ, ਨਹੀਂ ਤਾਂ ਸਮਾਜ ਬਹੁਤ ਪਛੜ ਜਾਏਗਾ, ਲੋਕ ਸਾਡੇ ਤੇ ਵਿਸ਼ਵਾਸ ਕਰਨੋਂ ਹਟ ਜਾਣਗੇ।
ਮੁੱਖ ਮੰਤਰੀ ਸਾਹਿਬ ਦਾ ਇੰਨਾ ਵਿਰੋਧ ਕਰਦੇ ਹੋ, ਉਹਨਾਂ ਕੋਲੇ ਵਿਜੀਲੈਂਸ ਆ।
ਨਹੀਂ, ਵਿਜੀਲੈਂਸ ਹੋਵੇ, ਮੈਂ ਤਾਂ ਮਲੰਗ ਬੰਦਾ ਆ, ਕੋਲ ਨਾ ਕੋਈ ਘਰ, ਨਾ ਕੋਈ ਪੈਸੇ, ਨਾ ਕੋਈ ਜ਼ਮੀਨ, ਨਾ ਕੋਈ ਜਾਇਦਾਦ, ਤੇ ਫਿਰ ਮੈਂ ਡਰਦਾ ਕਾਹਦੇ ਆ ਮੁੱਖ ਮੰਤਰੀ ਦੇ ਕੋਲੋਂ? ਮੁੱਖ ਮੰਤਰੀ ਦੇ ਗਿੱਟਿਆਂ 'ਚ ਦਮ ਹੈ ਤਾਂ ਫਿਰ ਕਰ ਲਵੇ ਜੋ ਕਰਨਾ। ਇਹ ਡਰਾਉਣ ਦੀਆਂ ਗੱਲਾਂ, ਇਹ ਡਰਾਉਣ ਦੀਆਂ ਗੱਲਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਵਾਸਤੇ ਚੰਗੀਆਂ ਨਹੀਂ ਹੁੰਦੀਆਂ। ਮੈਂ ਤਾਂ ਤੁਹਾਨੂੰ ਦੱਸ ਚੁੱਕਿਆ, ਮੇਰੇ ਤੇ ਸਾਰਾ ਖਰਚ, ਮੈਂ 12 ਦੇ ਵਿੱਚ ਇਲੈਕਸ਼ਨ ਲੜਿਆ, ਮੈਨੂੰ 26,000 ਵੋਟ ਲੋਕਾਂ ਨੇ ਪਾਇਆ ਬਸਪਾ ਤੋਂ, ਔਰ ਮੈਂ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ, ਲੱਖਾਂ ਵੋਟਾਂ ਮੈਨੂੰ 14 ਦੇ ਵਿੱਚ ਪਾਈਆਂ, ਔਰ ਮੈਂ ਲੋਕ ਹਿੱਤਾਂ ਦੀ ਲੜਾਈ ਲੜਦਾ, ਆਪਣੇ ਬੱਚਿਆਂ ਨੂੰ ਪਾਲਦਾ ਇੱਥੇ ਤੱਕ ਲੈ ਕੇ ਆਇਆ। ਇਮਾਨਦਾਰੀ ਤੇ ਕਦੇ ਬੇਈਮਾਨੀ ਨਹੀਂ ਕੀਤੀ। ਚਿੱਟੀ ਚਾਦਰ ਲੈ ਕੇ ਲੋਕਾਂ ਨੇ ਮੇਰੇ ਉੱਤੇ ਪੈਸਾ ਲਗਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਮੈਨੂੰ ਭੇਜਿਆ ਵੀ ਜਾ, ਜੇ ਤੂੰ ਲੋਕਾਂ ਲਈ ਲੜਦਾ ਰਿਹਾ, ਲੋਕ ਹਿੱਤਾਂ ਦੀ ਲੜਾਈ ਲੜਦਾ ਰਿਹਾ, ਤੇ ਤੈਨੂੰ ਅਸੀਂ MLA ਬਣਾਉਂਦੇ ਆ। ਮੈਂ ਤਾਂ ਖੁਦ ਕਹਿ ਰਿਹਾ, ਮੇਰੇ ਕੋਲ ਤਾਂ 5000 ਰੁਪਈਆ ਵੀ ਨਹੀਂ ਸੀ, ਔਨ ਰਿਕਾਰਡ ਕਿਹਾ, ਪਹਿਲਾਂ ਵੀ ਕਿਹਾ, ਤੁਹਾਡੇ ਚੈਨਲ ਤੇ ਕਹਿ ਰਿਹਾ, ਦੁਨੀਆ ਦੇਖਦੀ ਅੱਖਰ ਨੂੰ, ਦੁਨੀਆ ਦੇਖਦੀ ਜਿਨ੍ਹਾਂ ਨੇ ਹੱਕ ਤੇ ਸੱਚ ਦੀ ਆਵਾਜ਼ ਲੋਕਾਂ ਦੇ ਸਾਹਮਣੇ ਲੈ ਕੇ ਆਂਦੀ ਹੈ, ਤੇ ਸੱਚ ਨੂੰ ਲਿਆਉਣਾ ਪੱਤਰਕਾਰਤਾ ਦੇ ਇਹ ਪ੍ਰੈਸ ਦਾ ਚੌਥਾ ਥੰਮ ਜਿਹੜਾ ਜੇ ਜਿਉਂਦਾ ਰੱਖਿਆ ਤਾਂ ਮੈਂ ਬੇਬਾਕੀ ਦੇ ਨਾਲ ਕਵਾਂਗਾ ਕਿ ਉਹ ਤੁਸੀਂ ਜਿਉਂਦਾ ਰੱਖਿਆ। ਲੋਕਾਂ ਦੀ ਆਵਾਜ਼ ਜਿਹੜੀ ਉਹ ਲੋਕਾਂ ਤੱਕ ਪਹੁੰਚ ਰਹੀ ਹੈ, ਲੋਕ ਮੁੱਦਿਆਂ ਦੀ ਆਵਾਜ਼ ਜਿਹੜੀ ਉਹ ਲੋਕਾਂ ਤੱਕ ਪਹੁੰਚ ਰਹੀ ਹੈ। ਭਗਵੰਤ ਮਾਨ ਤੋਂ ਮੈਂ ਡਰਦਾ ਡਰਦਾ ਨਹੀਂ, ਟੱਕਰੂੰਗਾ, ਜੂਨ 'ਚ ਸੈਸ਼ਨ ਸ਼ੁਰੂ ਹੋਣਾ, ਫਿਰ ਕਰਾਂਗਾ ਵਿਰੋਧ ਉਹਦਾ, ਫਿਰ ਪੁੱਛੂੰਗਾ। ਮੈਂ ਪ੍ਰੈਸ ਕਾਨਫਰੰਸ ਕਰਕੇ ਸਵਾਲ ਕੀਤੇ ਸੀ ਕਿ ਤੂੰ ਜਲੰਧਰ ਆ ਰਿਹਾ, ਆਦਮਪੁਰ ਆ ਰਿਹਾ, ਇਹਨਾਂ 11 ਗੱਲਾਂ ਦਾ ਜਵਾਬ ਦੇ ਜਿਹੜੀਆਂ ਮੈਂ ਪਹਿਲਾਂ ਕਹਿ ਚੁੱਕਾ, ਇੱਕ ਵੀ ਗੱਲ ਦੇ ਅੰਦਰ ਸਫਲ ਨਹੀਂ ਹੋ ਚੁੱਕਿਆ। ਡਰਨ ਡਰਾਉਣ ਦੀਆਂ ਗੱਲਾਂ ਕਹਿੰਦੇ, नौजवानों की शहादत किसी कौम की तमीर होती है, वतन के इश्क की जे मुंह बोलती तस्वीर होती है, वो क्या पाएगा सुख चैन जो दुख सह नहीं सकता, वो जिसे मरना नहीं आता वो जिंदा ਰਹਿ ਨਹੀਂ ਸਕਦਾ। ਜਿੰਦਾ ਰਹਿਣ ਦੀ ਲੜਾਈ, ਲੋਕ ਹਿੱਤਾਂ ਦੀ ਲੜਾਈ ਪੰਜਾਬ ਦੇ ਗਲੀਆਂ ਬਾਜ਼ਾਰਾਂ 'ਚ sukhwinder kotli ਲੜਦਾ ਰਿਹਾ ਤੇ ਹਮੇਸ਼ਾ ਲੜਦਾ ਰਹੇਗਾ। ਡਰਨ ਡਰਾਉਣ ਵਾਲੀਆਂ ਗੱਲਾਂ ਜਿਹੜੀਆਂ ਦੂਰ ਰਹਿ ਗਈਆਂ ਨੇ। ਇੱਥੇ ਬਾਬਰ ਨਾ ਰਹੇ, ਜਾਬਰ ਨਾ ਰਹੇ, ਔਰੰਗਜ਼ੇਬ ਵਰਗੇ ਨਾ ਰਹੇ, ਬੜਬੜੇ ਨਾ ਰਹੇ, ਤੇ ਭਗਵੰਤ ਮਾਨ ਨਾਲ ਰਹਿਣਾ ਤੈਂ ਵੀ ਨਹੀਂ, ਤੇ ਅਜਿਹੀਆਂ ਹਰਕਤਾਂ ਤੋਂ ਲਾਂਭੇ ਹੋ ਜਾ।
ਕੋਟਲੀ ਸਾਹਿਬ, ਮੈਂ ਨਾ ਤੁਹਾਨੂੰ 2-3 ਵਾਰ ਪਹਿਲਾਂ ਵੀ ਮਿਲਿਆ, ਇੰਨਾ ਸ਼ਾਂਤ, ਮੈਂ ਕਿਹਾ ਯਾਰ ਬਹੁਤ ਸ਼ਾਂਤ ਸੁਭਾਅ ਦੇ ਬੰਦੇ ਆ। ਆ ਪਿੱਛੇ ਜੇ ਤੁਸੀਂ ਕੋਈ ਗੇਅਰ ਹੀ ਬਦਲਿਆ ਵਾ, ਮੈਨੂੰ ਲੱਗਦਾ ਵੀ ਹੁਣ ਤੁਹਾਡੇ ਤੋਂ ਐਂ ਲੱਗਦਾ, ਮੈਂ ਪਿੱਛੇ ਆ ਤੁਹਾਡਾ ਰੋਡ ਸ਼ੋਅ 'ਚ ਕੰਮ ਦੇਖ ਕੇ ਮੈਂ ਕਿਹਾ ਇੰਨੇ ਅਗਰੈਸਿਵ ਕਿਵੇਂ ਹੋ ਸਕਦੇ ਆ? ਮੈਂ ਕਿਹਾ ਯਾਰ ਇਹ ਤਾਂ ਬਿਲਕੁਲ ਹੀ ਕੋਈ ਹੋਰ ਕਰੈਕਟਰ ਆਇਆ ਵਾ ਇਹਨਾਂ 'ਚ ਤਾਂ।
ਨਹੀਂ ਨਹੀਂ, ਠੀਕ ਹੈ, ਤੁਸੀਂ ਆਪਣੀ ਵਾਕਫੀਅਤ ਜਾਂ ਘੱਟ ਰਹੀ ਹੈ। ਮੈਂ ਤਾਂ ਨੌਜਵਾਨਾਂ ਦੀ, ਵਿਦਿਆਰਥੀਆਂ ਦੀ ਲੜਾਈ ਜਿਹੜੀ ਹੈ ਉਹ ਗਲੀਆਂ ਬਾਜ਼ਾਰਾਂ 'ਚ ਲੜਦਾ ਰਿਹਾ। 35 ਸਾਲ ਲੋਕ ਹਿੱਤਾਂ ਦੀ ਲੜਾਈ ਉਹ ਲੜੀ। ਵਿਦਿਆਰਥੀਆਂ ਦੇ ਲਈ ਮੈਂ ਸੜਕਾਂ ਤੇ ਸੌਂਦਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਲਈ ਸੰਘਰਸ਼ ਕਰਦਾ ਰਿਹਾ। ਕਦੇ ਕਿਸੇ ਮਜ਼ਦੂਰਾਂ ਦੇ ਨਾਲ ਧੱਕਾ ਹੋ ਜਾਏ, ਕਿਸਾਨਾਂ ਦੇ ਨਾਲ ਧੱਕਾ ਹੋਵੇ, ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਜਦੋਂ ਕਿਸਾਨਾਂ ਨੇ ਮੋਰਚੇ ਲਾਏ ਨੇ, ਮੈਂ ਸਪੈਸ਼ਲ ਤੌਰ ਤੇ ਉੱਥੇ ਜਾ ਜਾ ਕੇ ਵੀ ਬੋਲਦਾ ਰਿਹਾ। ਹਾਂ ਠੀਕ ਹੈ, ਸ਼ਬਦ ਜ਼ਰੂਰ ਸੀਮਤ ਸ਼ਬਦ ਹੁੰਦੇ ਨੇ, ਉਹ ਪ੍ਰਭਾਵਸ਼ਾਲੀ, ਉਹਨੂੰ ਕੋਈ ਕਹੇ ਕੋਈ ਕੁਛ ਕਹੇ, ਅਨਪਾਰਲੀਮੈਂਟੇਰੀਅਨ ਲੈਂਗੁਏਜ ਕਦੇ ਯੂਜ਼ ਨਹੀਂ ਕਰਦਾ। ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਇਹ ਮੇਰਾ ਸੁਭਾਅ ਹੈ ਲੋਕਾਂ ਲਈ ਲੜਨਾ। ਮੈਂ 2 ਸਾਲ, ਮੈਂ 6 ਮਹੀਨੇ, ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਜੀ, ਮੈਂ ਨਾ 6 ਮਹੀਨੇ ਨਾ ਜਦੋਂ ਮੈਂ MLA ਬਣਿਆ ਤੇ ਮੈਂ ਸੋਚਿਆ ਯਾਰ ਕਿੱਥੇ ਫਸ ਗਏ, ਕਿਉਂਕਿ ਕੋਈ ਗੱਲ ਮਜ਼ਾ ਜਿਹਾ ਨਹੀਂ ਆ ਰਿਹਾ ਸੀਗਾ ਕੋਈ ਲੜਾਈ ਲੜਨ ਦਾ। ਯਾਰ ਅਸੀਂ ਤਾਂ ਗਲੀਆਂ ਬਾਜ਼ਾਰਾਂ 'ਚ ਲੜਾਈ ਲੜਦੇ ਸੀ। ਤੇ ਜਦੋਂ ਰਾਹੁਲ ਗਾਂਧੀ ਜੀ ਨੇ ਯਾਤਰਾ ਕਸ਼ਮੀਰ ਤੱਕ ਕੀਤੀ ਨਾ, ਤੇ ਮੈਂ ਕਿਹਾ ਯਾਰ ਆਹ ਨੌਜਵਾਨ ਜਿਹੜਾ ਨਾ, ਉਹ ਇੰਨੀ ਕਰੇਜ ਤੇ ਇੰਨੀ ਕਸ਼ਿਸ਼ ਮਤਲਬ ਉਹਦੇ ਅੰਦਰ ਦੇਖੀ ਕਿ ਵਿਅਕਤੀ ਕੁਝ ਕਰਨਾ ਚਾਹੁੰਦਾ ਹੈ। ਤੇ ਸਮਝ ਲਓ ਕਿ ਫਿਰ ਮੈਂ ਨਾ ਮੈਂ ਕਈ ਵਾਰੀ ਸੋਚਦਾ ਹੁੰਦਾ ਸੀ ਕਿ ਯਾਰ ਇਹ ਛੱਡੋ ਯਾਰ, ਇਹਦੇ 'ਚ ਕੀ ਰੱਖਿਆ ਆ, ਪਰ ਮੇਰੇ ਮਨ ਦੇ ਵਿੱਚ ਹੌਸਲਾ ਉਦੋਂ ਬਹੁਤ ਆਇਆ ਤੇ ਫਿਰ ਮੈਂ ਸੋਚਿਆ ਯਾਰ ਇਹ ਪੁਰਾਣੇ ਹਥਿਆਰ ਚੱਕਣੇ ਪੈਣੇ ਆ। ਇਹ ਲੜਾਈ ਜਿਹੜੀ ਆ ਚੁੱਪ ਕੀਤਿਆਂ ਜਿਹੜੀ ਜਾਂ ਕੱਲੀ ਵਿਧਾਨ ਸਭਾ 'ਚ ਲੜੀ ਨਹੀਂ ਜਾ ਸਕਦੀ, ਇਹ ਸੜਕਾਂ ਦੀ ਲੜਾਈ ਜਿਹੜੀ, ਕਿਉਂਕਿ ਇਸੇ ਸੱਤਾ 'ਚ ਨਹੀਂ ਹੈ, ਇਹ ਸੜਕਾਂ ਦੀ ਲੜਾਈ ਵੀ ਲੜਨੀ ਪਏਗੀ ਜਿਹੜੀ ਮੈਂ ਲੜ ਰਿਹਾ।
ਮੇਰਾ ਆਖਰੀ ਸਵਾਲ ਹੈ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੈਨੂੰ 13 ਹੱਥ ਦੇ ਦਿਓ ਤੁਸੀਂ, ਇੱਕ ਇੱਕ ਪਾਰਲੀਮੈਂਟ ਸੀਟ ਹੈ ਜਿਹੜੀ ਤੁਹਾਡੇ ਵਾਲੀ ਸੀਟ ਦੇ ਉੱਤੇ ਵੀ ਪਵਨ ਕੁਮਾਰ ਟੀਨੂ ਆ ਜਿਹੜੇ, ਉਹਨਾਂ ਨੂੰ ਅਗਲੇ ਪੂਰਾ ਥਾਪੜਾ ਵੀ ਦੇ ਕੇ ਗਏ ਆ। ਚਲੋ ਥਾਪੜਾ ਤਾਂ ਦੇਣਾ ਹੀ ਸੀ, ਅਗਲਿਆਂ ਦਾ ਕੈਂਡੀਡੇਟ ਆ, ਤੇ ਇਹ ਵੀ ਅਗਲੇ ਦਾਅਵਾ ਕਰਕੇ ਗਏ ਆ, ਕਹਿੰਦੇ ਫਿਰ ਲੀਡ ਦੇਖਿਓ ਆਉਂਦੀ ਇੱਥੇ।
ਵਾਹ ਜੀ ਵਾਹ, ਕਹਿੰਦੇ ਜੀ ਮੈਨੂੰ 13 ਹੱਥ ਚਾਹੀਦੇ ਨੇ, ਤੇ ਜਿਹੜੇ 7 ਰਾਜ ਸਭਾ ਦੇ ਮੈਂਬਰ ਭੇਜੇ ਪਾਰਲੀਮੈਂਟ 'ਚੋਂ ਗੁੰਗੇ ਨੇ, ਉਹ ਕਿਉਂ ਨਹੀਂ ਬੋਲਦੇ ਬਈ? ਉਹ ਦੇਸ਼ ਦੀ ਪਾਰਲੀਮੈਂਟ 'ਚ ਤੇਰੇ ਹੱਥ ਨਹੀਂ ਸੀ? ਆ ਰਿੰਕੂ ਨੂੰ ਤੂੰ ਜਿਤਾ ਕੇ ਇੱਕ ਹੱਥ ਲੈ ਕੇ ਗਿਆ ਸੀ ਉੱਥੇ, ਇੱਕ ਸਵਾਲ ਇੱਕ ਸ਼ਬਦ ਉਹਦੇ ਮੂੰਹ 'ਚੋਂ ਮੇਰੇ ਖਿਆਲ ਦੇ ਅੰਦਰ 2 ਸੈਸ਼ਨ ਉਹਨੇ ਅਟੈਂਡ ਕੀਤੇ, ਉਹ ਉਹਦੇ ਮੂੰਹ ਦੇ ਵਿੱਚੋਂ ਨਿਕਲਿਆ ਨਹੀਂ ਰਹੀ, ਨਿਕਲਿਆ ਨਹੀਂ, ਤੇ ਇਹਨੇ ਇਹ ਹੱਥ ਉੱਥੇ ਇਹਨੂੰ ਕੋਈ ਹੱਥ ਉੱਥੇ ਨਹੀਂ ਮਿਲਣਾ। ਜਿਹੜੀ ਗੱਲ ਤੁਸੀਂ ਕਹੀ ਪਵਨ ਟੀਨੂ ਦੀ, ਯਾਰ ਮੈਂ ਤਾਂ ਉਹਨੂੰ ਦੋਸਤ ਨੂੰ ਕਹਿਣਾ ਚਾਹਨਾ, ਯਾਰ ਕਿਉਂ ਅਸੀਂ ਆਪਣਾ ਇੰਨਾ ਸੱਤਿਆਨਾਸ਼ ਕਰਵਾ ਰਹੇ ਹਾਂ? ਯਾਰ ਤੁਹਾਨੂੰ 2 ਵਾਰ ਅਕਾਲੀ ਦਲ ਨੇ MLA ਬਣਾਇਆ ਤੇ ਤੂੰ ਕਹਿੰਦਾ ਹੁੰਦਾ ਸੀ, ਮੈਂ ਕਹਿਣਾ ਚਾਹੁੰਦਾ ਕਿ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਇਹ ਕਹਿੰਦਾ ਹੁੰਦਾ ਸੀ ਮੈਨੂੰ ਤਾਂ ਕੋਈ ਹਰਾ ਨਹੀਂ ਸਕਦਾ। ਤੇ ਪਿੱਛੇ ਜੇ ਕੋਈ ਸਾਥੀ ਕਹਿੰਦੇ ਯਾਰ ਹੁਣ ਤੱਕ ਮਿਲ ਗਈ ਕੋਟਲੀ ਨੂੰ ਟਿਕਟ, ਕਹਿੰਦਾ ਯਾਰ ਅੱਗੇ 4 ਕਰੋੜ ਲਾਈਦਾ ਸੀ ਹੁਣ 8 ਕਰੋੜ ਲਾ ਲਾਂਗੇ। ਆਹ ਮਾਰਿਆ ਪਟਕਾ ਕੇ ਹਾਰ ਗਿਆ। ਉਹਨੂੰ ਪਤਾ ਸੀ ਹੁਣ ਕੋਟਲੀ ਨੇ ਮੈਨੂੰ ਜਿੱਤਣ ਨਹੀਂ ਦੇਣਾ, ਸਮੇਤ ਅਕਾਲੀ ਦਲ ਹੀ ਲੈ ਕੇ ਭੱਜ ਕੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ। ਤੇ ਟੀਨੂ ਜੀ ਹੁਣ ਤੈਨੂੰ ਟੱਕਰੂ 27 ਦੇ ਵਿੱਚ। ਇਹ ਦੱਸ ਕਿ ਅਗਲੀ ਕਿਹੜੀ ਪਾਰਟੀ ਤੋਂ ਇਲੈਕਸ਼ਨ ਲੜਨਾ ਹੈ ਤੇ ਮੈਦਾਨ 'ਚ ਆ, ਤੇਰੇ ਸਾਹਮਣੇ ਲੜੂੰਗਾ, ਭਾਵੇਂ ਜਿੱਥੇ ਮਰਜ਼ੀ ਜਾ ਕੇ ਲੜ ਲਈ। ਪਾਰਟੀ ਨੂੰ ਬੇਨਤੀ ਕਰ ਲੂੰਗਾ ਕਿ ਯਾਰ ਜਿੱਥੇ ਜਾਂਦਾ ਉੱਥੇ ਮੈਨੂੰ ਭੇਜੋ। ਇਹ ਮੇਤੋਂ ਹੀ ਹਰਨਾ ਸੀ। ਮੈਂ ਤਾਂ ਪਾਰਲੀਮੈਂਟ ਵੀ ਜਲੰਧਰ ਦੀ ਮੰਗਦਾ ਸੀ ਵੀ ਮੈਨੂੰ ਦਿਓ ਇਹਨੂੰ, ਮੈਂ ਬੰਦੇ ਦਾ ਪੁੱਤ ਕਰੀ ਚੰਗੀ ਤਰ੍ਹਾਂ ਜਿਹੜਾ ਉਹ ਬਣਾਵਾਂ। ਇਹ ਇੱਦਾਂ ਨਹੀਂ ਹੈ, ਉਹ ਮੇਰੇ ਖਿਲਾਫ ਬਹੁਤ ਭਾਸ਼ਾ ਜਿਹੜੀ ਉਹ ਮੰਦੀ ਬੋਲਦਾ, ਮੈਂ ਕਦੇ ਇੱਦਾਂ ਦੀ ਭਾਸ਼ਾ ਨਹੀਂ ਬੋਲਣੀ ਚਾਹੁੰਦਾ। ਮੈਂ ਉਹਨੂੰ ਵੀ ਕਹਿਣਾ ਚਾਹੁੰਦਾ, ਯਾਰ ਆ ਸੌਫਟ ਲੜਾਈ ਲੜ, ਜਿਹੜੀ ਤਿੱਖੀ ਲੜਾਈ, ਸ਼ਬਦਾਂ ਦੀ ਲੜਾਈ ਜਿਹੜੀ ਆ ਉਹ ਬਹੁਤਾ ਬੰਦੇ ਨੂੰ ਸਰਵਾਈਵ ਨਹੀਂ ਕਰ ਸਕਦੀ। ਕਿਉਂ ਸਾਡੇ ਸਮਾਜ ਦਾ ਸੱਤਿਆਨਾਸ਼ ਕਰਕੇ ਤੁਸੀਂ ਸਾਨੂੰ ਲੋਕਾਂ ਦੇ ਵਿੱਚ ਇਦਾਂ ਦਾ ਬੇਰੁਖੀ ਕਰ ਰਹੇ ਹੋ? ਜਾਂ ਟਿਕਿਆ ਸੀ ਟਿਕਿਆ ਰਹਿੰਦਾ, ਪਰ ਹੁਣ ਅੱਜ ਹੁਣ ਜ਼ਰੂਰ ਦੱਸੀ, ਮੈਂ ਹੋਰ ਵੀ ਸਟੇਜਾਂ ਤੋਂ ਕਿਹਾ ਕਿ ਅਗਲੀ ਵਾਰ ਲੜਨਾ ਦੱਸ ਕਿੱਥੋਂ ਆ ਤੇ ਹਾਰ ਤਾਂ ਜਾਣਾ ਤੇ ਪਾਰਟੀ ਕਿਹੜੀ ਤੋਂ ਲੜਨਾ। ਇਹਨੇ ਕਾਹਦਾ ਹੱਥ ਉੱਥ ਬਣਨਾ ਮਾਨ ਦਾ? ਮਾਨ ਨੂੰ ਤਾਂ ਪਤਾ ਲੱਗ ਚੁੱਕਾ ਕਿ ਮੈਨੂੰ ਤਾਂ ਮੁੱਖ ਮੰਤਰੀ ਤੋਂ ਲਾਹੁਣ ਤੋਂ ਫਿਰਦੇ ਹੋ, ਤਾਂ ਆਪਣੀ ਮੁੱਖ ਮੰਤਰੀ ਸ਼ਬਦ ਬਚਾਉਣ ਲਈ ਸਰਕਾਰ ਦੇ ਪੈਸੇ ਦੇ ਨਾਲ ਲੜਾਈ ਲੜ ਰਿਹਾ ਆ। ਇਹ ਉਹਨੂੰ ਕੋਈ 13 ਤੂਰਾਂ ਮਿਲਣੇ ਨਹੀਂ ਇੱਥੇ। ਤੁਸੀਂ ਦੇਖਿਓ ਪੰਜਾਬ 'ਚ ਇਹਦਾ ਉਹ ਹਾਲ ਹੋਣਾ। ਇਹੀ ਵਿਅਕਤੀ ਜਿਹੜਾ ਸਾਨੂੰ ਕਹਿੰਦਾ ਨਾ ਮੈਂ ਕੱਲੇ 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 ਫੜ ਕੇ ਅੰਦਰ ਦੇਣੇ ਆ, ਸਾਰੇ ਬੈਠੇ ਚੋਰ ਆ। ਸਭ ਤੋਂ ਵੱਡਾ ਠੱਗ ਤੇ ਚੋਰ ਪੰਜਾਬ 'ਚ ਇਹ ਨਿਕਲਿਆ। ਇਹ ਕਹਿੰਦੇ ਸੀ ਅਸੀਂ 20,000 ਕਰੋੜ ਰੁਪਈਆ ਜਿਹੜਾ ਮਾਈਨਿੰਗ ਤੋਂ ਲੈ ਕੇ ਆਵਾਂਗੇ, 25,000 ਕਰੋੜ ਰੁਪਈਆ ਕਹਿੰਦੇ ਅਸੀਂ ਜਿਹੜਾ ਸੀਗਾ ਉਹ ਐਕਸਾਈਜ਼ ਪਾਲਿਸੀ 'ਚੋਂ ਲੈ ਕੇ ਆਵਾਂਗੇ। ਉਹ ਮਨੀਸ਼ ਸਿਸੋਦੀਆ ਤੇ ਉੱਪਰ ਵਾਲੇ ਹੋ ਗਏ ਨਾ ਅੰਦਰ, ਸਤਿੰਦਰ ਜੈਨ ਤੇ ਕੇਜਰੀਵਾਲ ਵਰਗੇ, ਤੇ ਨੰਬਰ ਤਾਂ ਐਕਸਾਈਜ਼ ਪਾਲਿਸੀ ਤਾਂ ਪੰਜਾਬ ਦੇ ਵਿੱਚ ਉਹੀ ਆ ਨਾ। ਇਹ ਉਹਨਾਂ ਗੱਲਾਂ ਦਾ ਜਵਾਬ ਦੇਣ। ਕਿੱਥੇ ਆ ਔਰਤਾਂ ਦਾ ਹਜ਼ਾਰ ਹਜ਼ਾਰ ਰੁਪਈਆ? ਕਿੱਥੇ ਆ 31,000 ਸਕੀਮ ਦਾ 51,000 ਰੁਪਈਆ? ਕਿੱਥੇ ਆ 1500 ਤੋਂ 2500 ਦੀ ਪੈਨਸ਼ਨ? ਦੱਸ ਤਾਂ ਸਹੀ, 16,000 ਕਰੋੜ ਰੁਪਈਆ ਗਰੀਬਾਂ ਦਲਿਤਾਂ ਦਾ ਹੈ ਕਿੱਥੇ? ਤੇ ਇਸ ਕਰਕੇ ਫੇਲ ਮੁੱਖ ਮੰਤਰੀ ਹੋ ਚੁੱਕਾ। ਤੇ ਕਹਿੰਦਾ ਮੈਂ ਜੀ, ਮੈਨੂੰ ਕਿਸੇ ਹੋਰ ਪੱਤਰਕਾਰ ਨੇ ਵੀ ਸਵਾਲ ਪੁੱਛਿਆ ਸੀ ਬਈ ਜੀ ਕਹਿੰਦੇ ਇਹਨੇ 13 ਜਿੱਤਣੀਆਂ। ਮੈਂ ਕਿਹਾ ਯਾਰ ਇਹ ਕਿਤੇ ਸਵੇਰੇ ਸਵੇਰੇ ਕਹਿ ਤਾ ਹੋਣਾ ਤੇ ਸ਼ਾਮ ਨੂੰ ਉਹ ਭੁੱਲ ਜਾਂਦਾ। ਇਹ ਸ਼ਾਮ ਦੀ ਸਟੇਟਮੈਂਟ ਨਹੀਂ ਹੈਗੀ, ਇਹ ਕਿਤੇ ਸਵੇਰੇ ਸਵੇਰੇ ਦੀ ਆ। ਉਹਨੂੰ ਜੇ ਕਦੇ ਸ਼ਾਮ ਨੂੰ ਪੁੱਛੇ ਤੇ ਉਹਨੇ ਕਹਿਣਾ ਹੁਣ 0 13 ਹੋਣੇ ਆ। ਇਸ ਕਰਕੇ ਇਹਦੇ ਹਾਲਾਤ ਇਹ ਨੇ। ਇਸ ਕਰਕੇ ਪੰਜਾਬ ਜਿਹੜਾ ਸੀਗਾ ਉਹ ਗਲਤ ਹੱਥਾਂ ਦੇ ਵਿੱਚ ਚਲੇ ਗਿਆ। ਇਹ ਲੋਕ ਜਿਹੜੇ ਆ ਹੁਣ ਜਾਣ ਚੁੱਕੇ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਧੰਨਵਾਦ।